ਲੜਦੇ ਤਾਂ ਨਹੀਂ?
ਨਾ ਨਾ, ਬਿਲਕੁਲ ਵੀ ਨਹੀਂ। ਜੇ ਲੜੀ ਦਾ ਵੀ ਆ ਤੇ ਮੰਨ ਜਾਈਦਾ।
ਮੰਨ ਜਾਈਦਾ? ਬੜੀ ਛੇਤੀ ਮੰਨ ਜਾਂਦੇ ਤੁਸੀਂ, ਹੈ?
ਹੋਰ। ਪਿਆਰ ਹੀ ਇੰਨਾ ਜ਼ਿਆਦਾ ਨਾ ਭਰਾਵਾਂ 'ਚ।
ਠੀਕ ਹੈ, ਵੈਸੇ ਤੁਹਾਡਾ ਪਿਆਰ ਬਹੁਤ ਜ਼ਿਆਦਾ, ਤੁਸੀਂ ਖੜੇ ਹੋ ਤੇ ਤੁਹਾਡੇ ਭਰਾ ਭੱਜ ਗਏ ਆ, ਦੇਖੋ ਹੈ, ਤੁਹਾਨੂੰ ਮੁਸੀਬਤ 'ਚ ਫਸਾ ਗਏ ਆ।
ਕੋਈ ਗੱਲ ਨਹੀਂ, ਮੁਸੀਬਤਾਂ ਮਰਦਾਂ ਦੀਆਂ ਆਉਂਦੀਆਂ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ।
ਤੇ ਹਿਮਾਚਲ ਵਾਲੀ ਕੁੜੀਆਂ ਨੂੰ ਕਿਹੜੇ ਮੁੰਡੇ ਪਸੰਦ ਨੇ?
मेरे को तो हिमाचली पसंद है।
ਹੈ, ਪੰਜਾਬ ਵਾਲਿਓ, ਬੇਇੱਜ਼ਤੀ ਹੋ ਗਈ ਤੁਹਾਡੀ। ਜਿਵੇਂ ਮੰਨ ਲਓ ਅਸਾਈਨਮੈਂਟ ਨਹੀਂ ਬਣੀ ਹੈਗੀ ਤੇ ਫਿਰ ਹੁਣ ਤੁਸੀਂ ਬਣਾਈ ਨਹੀਂ ਹੈ, ਤੁਹਾਡੇ ਤੋਂ ਬਣੀ ਨਹੀਂ, ਫਿਰ ਟੀਚਰ ਨੂੰ ਕੀ ਬਹਾਨਾ ਲਾਉਂਦੇ ਹੋ, ਕੀ ਝੂਠ ਬੋਲਦੇ ਹੋ?
ਨਹੀਂ, ਅਸੀਂ ਕਲਾਸ ਹੀ ਨਹੀਂ ਲਾਉਂਦੇ ਉਦੋਂ, ਅਸੀਂ ਬੰਕ ਬੁੰਕ ਮਾਰ ਲੈਂਦੇ ਹਾਂ।
ਤੁਹਾਡੇ 'ਚ ਕੀ ਖਾਸੀਅਤ ਆ, ਖੂਬੀ?
ਖੂਬੀ ਆਪਣੇ ਚ ਐਡੀ ਖਾਸ ਤਾਂ ਹੈ ਨਹੀਂ ਜੀ ਕੋਈ।
ਤੁਸੀਂ ਬੰਕ ਮਾਰ ਕੇ ਗਏ ਹੋ, ਸਾਹਮਣੇ ਤੁਹਾਡਾ ਟੀਚਰ ਆ ਜੇ, ਤੁਸੀਂ ਫੜੇ ਗਏ ਫੇਰ?
ਨਹੀਂ, ਅੱਜ ਤੱਕ ਤਾਂ ਰੱਬ ਦੀ ਮਿਹਰਬਾਨੀ ਹੈ ਜੀ, ਫੜੇ ਨਹੀਂ ਗਏ ਕਦੇ।
ਇਹੋ ਜਿਹਾ ਕਿਹੜਾ ਕੰਮ ਹੈ ਜਿਹੜਾ ਫੋਨ ਤੇ ਹੁੰਦਾ ਹੈ? ਹੈਂ?
ਹੈਗੇ ਆ ਜ਼ਰੂਰੀ ਕੰਮ।
ਕਿਹੜਾ ਫਿਰ, ਮੈਨੂੰ ਵੀ ਤਾਂ ਪਤਾ ਲੱਗੇ ਮੁੰਡਾ ਕੰਮ ਕਰਦਾ ਹੈ।
ਨਾ, ਬਸ ਇਹ ਕੰਮ ਦੱਸਣ ਵਾਲੇ ਨਹੀਂ ਹੁੰਦੇ।
ਧਰਤੀ ਤੇ ਆਇਆਂ ਦਾ ਫਾਇਦਾ ਹੈਗਾ ਤੁਹਾਡਾ? ਹੈਂ?
ਜ਼ਿੰਦਗੀ ਤਾਂ ਜੀ ਇੱਦਾਂ ਦੀ ਚੱਲਦੀ ਹੈ, ਲੱਗ ਤਾਂ ਰਿਹਾ ਨਹੀਂ ਅਜੇ ਕੋਈ ਫਾਇਦਾ ਹੈਗਾ ਸਾਡਾ।
ਮੈਨੂੰ ਐਂ ਦੱਸੋ ਵੀ ਚੱਲ ਹਿਮਾਚਲ ਵਾਲੀ ਕੁੜੀਆਂ ਨੂੰ ਲੈ ਕੇ ਨਾ ਬੜੀ ਗੱਲ ਫੈਲੀ ਹੋਈ ਹੈ, ਕਹਿੰਦੇ ਕੁੜੀਆਂ ਤੇਜ਼ ਬੜੀਆਂ ਹੁੰਦੀਆਂ ਹਿਮਾਚਲ ਵਾਲੀਆਂ, ਹੈ ਗੱਲ ਸੱਚੀ ਕਿ ਨਹੀਂ, ਕਿ ਐਵੇਂ ਕਹਿ ਦਿੰਦੇ?
अरे, हम सबको तो नहीं कह सकते कि तेज होती हैं, बट कुछ तो होती हैं।
हाँ।
नहीं, वैसे Punjabi लड़के भी अच्छे होते हैं, नो डाउट, बट यही है कि हिमाचली हो तो बेटर है।
ਅੱਛਾ। ਅੱਛਾ, ਮੁੰਡੇ ਕੁੜੀਆਂ ਦੀ ਦੋਸਤੀ ਹੈ, ਮੈਨੂੰ ਐਂ ਦੱਸੋ ਵੀ ਮੁੰਡਿਆਂ ਨੂੰ ਕੁੜੀਆਂ ਨਾਲ ਦੋਸਤੀ ਨਿਭਾਉਣ ਦੇ ਵਿੱਚ ਕਿੰਨੀਆਂ ਕੁ ਕੰਪਲਿਕੇਸ਼ਨਸ ਆਉਂਦੀਆਂ ਨੇ?
ਜਮਾ ਵੀ ਨਹੀਂ, ਉਹ ਤਾਂ ਜਿਹੜਾ ਇੰਟਰੋਵਰਟ ਬੰਦਾ ਹੁੰਦਾ ਉਹਨੂੰ ਕੰਪਲਿਕੇਸ਼ਨ ਆਉਂਦੀ ਹੈ।
ਅੱਛਾ।
ਸਾਨੂੰ ਨਹੀਂ ਆਉਂਦੀ।
ਮੁੰਡਿਆਂ ਦਾ ਪਿਆਰ ਦਿਖਾਉਣ ਦਾ ਤਰੀਕਾ ਕਿਹੋ ਜਿਹਾ, ਤੁਸੀਂ ਕਿਵੇਂ ਪਿਆਰ ਦਿਖਾਉਂਦੇ ਹੋ ਇੱਕ ਦੂਜੇ ਨੂੰ?
ਬਸ ਜੀ, 2 ਦਿਨ ਲਾ ਦੀ ਅਸੀਂ ਆਪਾਂ ਉੱਧਰ ਲੱਗ ਜਾਂਦੇ, ਉੱਧਰ ਇੱਧਰ ਤੇ ਉੱਧਰ ਲਾ ਦਿੰਦੇ, ਬਸ ਗੱਲ ਕਰ ਫਿਰ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ noor varjot ਤੁਹਾਡੇ ਨਾਲ ਸੋ ਲੈ ਕੇ ਹਾਜ਼ਰ ਹਾਂ ਜੀ ਸਾਡਾ ਖਾਸ ਪ੍ਰੋਗਰਾਮ yabbliyan। ਤਾਂ ਇਸ ਦੌਰਾਨ ਅਸੀਂ ਪਹੁੰਚੇ ਹਾਂ ਜੀ ਪੰਜਾਬ ਯੂਨੀਵਰਸਿਟੀ (ਚੰਡੀਗੜ੍ਹ) ਦੇ ਵਿੱਚ ਤੇ ਗੱਲ ਕਰੀਏ ਕਿ ਇੱਥੇ ਬਹੁਤ Punjabi ਹੈ, ਮਤਲਬ ਵੱਡੀ ਯੂਨੀਵਰਸਿਟੀ ਹੈਗੀ ਹੈ। ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ, ਜਿਹਨੇ ਆ ਕੇ ਸਟੂਸੀ ਦੀ ਚਾਹ ਨਹੀਂ ਪੀਤੀ, ਉਹਨੇ ਪੰਜਾਬ ਯੂਨੀਵਰਸਿਟੀ ਨਹੀਂ ਦੇਖੀ। ਤੇ ਅਸੀਂ ਸਟੂਸੀ ਦੇ ਵਿੱਚ ਪਹੁੰਚੇ ਹੋਏ ਹਾਂ ਤੇ ਨੌਜਵਾਨ ਮੁੰਡੇ ਕੁੜੀਆਂ ਬੈਠੇ ਨੇ। ਆਓ ਜੀ, ਮਾਰਦੇ ਹਾਂ ਗੱਲਾਂ ਬਾਤਾਂ, ਲੈਂਦੇ ਹਾਂ ਟੈਸਟ ਫਿਰ ਇਹਨਾਂ ਦਾ ਸਾਰਿਆਂ ਦਾ। ਕੀ ਹੋ ਗਿਆ? ਸਤਿ ਸ਼੍ਰੀ ਅਕਾਲ। ਬੜੇ ਖੁਸ਼-ਖੁਸ਼ ਲੱਗ ਰਹੇ ਹੋ, ਕੀ ਗੱਲ, ਛੁੱਟੀਆਂ ਪੈ ਗਈਆਂ?
ਨਹੀਂ, ਅੱਜ ਹੀ ਆਏ ਹਾਲੇ ਤਾਂ ਪਿੰਡ ਤੋਂ।
ਉਹ ਮੁੰਡਾ ਆਈ ਜਾਂਦਾ ਸਾਡਾ।
ਹੈਂ?
ਉਹ ਆ ਗਿਆ ਸਾਡਾ।
ਮੁੰਡਾ ਆ ਰਿਹਾ, ਵਿਆਹ ਹੋ ਗਿਆ?
ਉਹ ਮੁੰਡਾ ਦੇਊਗਾ ਇੰਟਰਵਿਊ।
ਤੇ ਕਿਹੜਾ ਮੁੰਡਾ ਤੁਹਾਡਾ, ਦੱਸੋ, ਬੁਲਾਓ ਉਹਨੂੰ।
ਆ ਗਿਆ ਜਿਹੜਾ।
ਅੱਛਾ ਅੱਛਾ।
ਸਾਡਾ ਮੁੰਡਾ ਨਹੀਂ।
ਆ ਮੈਂ ਤੁਸੀਂ ਕਹਿ ਰਹੇ ਹੋ ਸਾਡਾ ਮੁੰਡਾ ਆ ਰਿਹਾ, ਮੈਂ ਕਿਹਾ ਤੁਹਾਡਾ ਵਿਆਹ ਹੋ ਗਿਆ, ਫਿਰ ਤੁਹਾਡਾ ਮੁੰਡਾ ਇੱਥੇ ਆ ਵੀ ਗਿਆ।
ਵਿਆਹ ਤਾਂ ਕਰਾਣਾ ਹੀ ਨਹੀਂ।
ਯੂਨੀਵਰਸਿਟੀ ਚ ਪੜ੍ਹਦੇ ਹੋ ਕਿ ਕਿਵੇਂ ਆ?
ਹਾਂਜੀ,
ਹੈਂ?
ਪੜ੍ਹਦੇ ਆ।
ਆਪਾਂ ਤਾਂ ਫੋਨ ਚਲਾਉਂਦੇ ਆ।
ਫੋਨ ਵੀ ਚਲਾਈਦਾ, ਪੜ੍ਹੀਦਾ ਵੀ ਆ।
ਅੱਛਾ ਅੱਛਾ ਅੱਛਾ। ਤੇ ਕਿਵੇਂ ਹੁਣ, ਕਿਵੇਂ ਮਾਹੌਲ, ਵਿਹਲੇ ਬੈਠੇ ਹੋ ਕਿ ਵਿਹਲੇ ਬੈਠੇ ਹੋ ਇੱਥੇ?
ਹੋਰ ਕਲਾਸਾਂ ਖਤਮ ਹੋਈਆਂ, ਇੱਥੇ ਆ ਗਏ ਸਟੂਸੀ ਤੇ ਮੈਂ ਥੋੜਾ ਜਿਹਾ ਮਾਹੌਲ ਸ਼ੋਲ ਦੇਖ ਲਈਏ।
ਅੱਛਾ ਅੱਛਾ, ਮੈਨੂੰ ਲੱਗਦਾ ਵੀ ਤੁਹਾਡੀ ਕਲਾਸ ਇੱਥੇ ਹੀ ਲੱਗਦੀ ਆ, ਹਨਾ? ਤੁਹਾਡੀ ਜ਼ਿਆਦਾ ਕਲਾਸ ਇੱਥੇ ਹੀ ਹੁੰਦੀ ਹੈ।
ਬਸ ਐ ਹੀ ਸਮਝ ਲਓ। ਬਸ ਹੁਣ ਸ਼ਾਮ ਤੱਕ ਇੱਥੇ ਹੀ ਆ ਕਲਾਸ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ। ਤੇ ਮੈਂ ਕਹਿੰਦੀ ਆ ਵੀ ਯੂਨੀਵਰਸਿਟੀ ਦੇ ਵਿੱਚ ਮੰਨ ਲਓ ਜੇ ਗੱਪਾਂ ਮਾਰਨੀਆਂ ਹੋਣ ਤੇ ਕਿਹੜਾ ਹੈੱਡਕੁਆਟਰ ਜ਼ਿਆਦਾ ਵਧੀਆ?
ਕਿਹੜਾ ਹੈੱਡਕੁਆਟਰ ਜ਼ਿਆਦਾ ਵਧੀਆ? ਸਭ ਤੋਂ ਵਧੀਆ ਸਟੂਸੀ ਆ।
ਹੈਂ?
ਉਸ ਤੋਂ ਬਾਅਦ ਹੋਸਟਲਸ ਆ।
ਠੀਕ ਹੈ। ਅੱਛਾ, ਤੇ ਹੋਸਟਲ ਦੀ ਜੇ ਗੱਲ ਕਰਾਂ ਮੈਂ।
ਹੋਸਟਲ 'ਚ ਫਿਰ ਸ਼ਾਮ ਨੂੰ ਮਹਿਫਿਲ ਵਗੈਰਾ ਬਣਦੀ ਆ, ਉੱਥੇ ਸਭ ਤੋਂ ਵਧੀਆ ਹੈੱਡਕੁਆਟਰ ਆ।
ਹੈਂ? ਅੱਛਾ, ਕਿਵੇਂ ਫਿਰ ਮਹਿਫਲ ਕਿਵੇਂ ਦੀ ਲਾਉਂਦੇ ਹੋਗੇ ਬਹਿ ਕੇ ਉੱਥੇ ਫਿਰ?
ਬਸ ਜਿੱਦਾਂ ਦੀ ਮਰਜ਼ੀ ਸਮਝ ਲਓ, ਸਭ ਤਰ੍ਹਾਂ ਦੀ ਲੱਗ ਜਾਂਦੀ ਮਹਿਫਿਲ।
ਕਿਆ ਬਾਤ ਹੈ। ਤੇ ਫਿਰ ਹੁਣ ਪੜ੍ਹਾਈ ਸੌਖੀ ਹੈ ਕਿ ਮਤਲਬ ਆਹ ਸੌਖਾ ਪੈਣਾ?
ਦੋਨੋਂ ਕੰਮ ਹੀ ਸੌਖੇ ਆ, ਪੜ੍ਹੀ ਵੀ ਜਾਂਦੇ ਆ।
ਲੜਦੇ ਤਾਂ ਨਹੀਂ?
ਨਾ ਨਾ, ਬਿਲਕੁਲ ਵੀ ਨਹੀਂ। ਜੇ ਲੜੀ ਦਾ ਵੀ ਆ ਤੇ ਮੰਨ ਦਾ।
ਮੰਨ ਜਾਈਦਾ? ਬੜੀ ਛੇਤੀ ਮੰਨ ਜਾਂਦੇ ਤੁਸੀਂ, ਹੈਂ?
ਹੋਰ। ਪਿਆਰ ਹੀ ਇੰਨਾ ਜ਼ਿਆਦਾ ਨਾ ਭਰਾਵਾਂ 'ਚ।
ਠੀਕ ਹੈ। ਵੈਸੇ ਤੁਹਾਡਾ ਪਿਆਰ ਬਹੁਤ ਜ਼ਿਆਦਾ, ਤੁਸੀਂ ਖੜੇ ਹੋ ਤੇ ਤੁਹਾਡੇ ਭਰਾ ਭੱਜ ਗਏ ਆ, ਦੇਖੋ ਹੈ, ਤੁਹਾਨੂੰ ਮੁਸੀਬਤ 'ਚ ਫਸਾ ਗਏ ਆ।
ਕੋਈ ਗੱਲ ਨਹੀਂ, ਮੁਸੀਬਤਾਂ ਮਰਦਾਂ ਦੀਆਂ ਆਉਂਦੀਆਂ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ।
ਮਾਣੇ।
ਪਾਣੀ ਘੱਟ ਪਾਇਆ ਅੱਜ ਕੱਲ੍ਹ ਇਹਨੂੰ।
ਅੱਛਾ, ਨਹੀਂ ਤੇ ਤੇਲ ਪਾਣੀ ਦਿੰਦੇ ਰਹਿੰਦੇ ਇਹਨੂੰ, ਵਾਧਾ ਫੁੱਲਦਾ ਵੀ ਆ?
ਦੇਣਾ ਹੀ ਪੈਂਦਾ ਕਈ ਵਾਰੀ।
ਅੱਛਾ, ਤੇ ਆਪ ਵੀ ਚੱਲਦੇ ਹੋ, ਕਾਹਤੇ ਚੱਲਦੇ ਹੋ ਤੁਸੀਂ?
ਆਪ ਤੁਸੀਂ ਕਾਹਤੇ ਚੱਲਦੇ ਹੋ ਜੀ? ਤੁਸੀਂ ਕਾਹਤੇ ਚੱਲਦੇ? ਮੈਂ ਵੀ ਪੈਰਾਂ ਤੇ ਹੀ ਚੱਲਦਾ ਜੀ, ਓਬਵੀਅਸ ਜੀ ਗੱਲ ਹੈ।
ਅੱਛਾ, ਮੇਰੀ ਗੱਲ ਸੁਣੋ, ਤੇ ਹੁਣ ਕੀ ਕਰਦੇ ਹੋ ਇੱਥੇ ਯੂਨੀਵਰਸਿਟੀ ਦੇ ਵਿੱਚ? ਕਲਾਸਾਂ ਕਲੂਸਾਂ ਦਾ ਕੀ ਹਿਸਾਬ ਕਿਤਾਬ?
ਕੁਛ ਨਹੀਂ, ਬਸ ਤੁਸੀਂ ਦੇ ਗੇੜੇ ਗੂੜੇ ਕੱਢ ਕੇ ਮੁੜ ਜਾਈਦਾ।
ਇੱਥੇ ਕੀ ਮਿਲਦਾ ਮੈਨੂੰ ਐਂ ਦੱਸੋ, ਕੀ ਫੀਲ ਕੀ ਹੁੰਦਾ ਤੁਹਾਨੂੰ?
ਦੇਖੋ ਜੀ, ਇੱਥੇ ਚਾਹ ਮਿਲਦੀ, ਪਾਣੀ ਮਿਲਦੀ, ਕੌਫੀ ਮਿਲ ਜਾਂਦੀ ਹੈ, ਸਭ ਕੁਝ ਮਿਲ ਜਾਂਦਾ। ਗੁਰੂ ਵਾਲਿਆਂ ਤੋਂ ਵਧੀਆ ਚਾਹ ਮਿਲ ਜਾਂਦੀ ਹੈ। ਇੱਕ ਮੇਰੇ ਦੋਸਤ ਦਾ ਗਾਣਾ ਆਇਆ ਸੀ ਬੜਾ, ਮੈਂ ਸੁਣਾ ਨਹੀਂ ਸਕਦਾ, ਨਹੀਂ ਤਾਂ ਲੀਕ ਹੋ ਜਾਣਾ।
ਆਏ ਹਾਏ ਹਾਏ, ਆ ਇਹਨਾਂ ਨੇ ਦੱਸਤਾ ਵੀ ਇਹ ਕਲਾਕਾਰ ਨੇ, ਤੇ ਹੁਣ ਮੈਂ ਇਹਨਾਂ ਤੋਂ ਸੁਣ ਕੇ ਜਾਊਂਗੀ।
ਕੀ ਤੁਸੀਂ ਗਾਣਾ ਸੁਣਨਾ? ਨਹੀਂ ਨਹੀਂ, ਉਹ ਮੁੰਡਾ ਇੱਕ ਹੋਰ ਆ ਜੀ, ਉਹ ਸੁਣਾਉਂਦਾ। ਇੱਕ ਮਿੰਟ, ਫੋਨ ਆਈ ਜਾਂਦਾ ਮੈਨੂੰ, ਬਾਅਦ ਚੋਂ ਕਰਾਂਗੇ ਚਲੋ ਗੱਲ।
ਨਹੀਂ ਨਹੀਂ, ਸੁਣਾਓ ਸੁਣਾਓ, ਏਦਾਂ ਕਿਵੇਂ ਹੋ ਸਕਦਾ ਹੁਣ ਮੈਂ ਏਦਾਂ ਜਾਣ ਦੇ ਤਾਂ।
ਉਹ ਗਾਣਾ ਨੂਰ ਜੀ ਭੁੱਲ ਗਿਆ ਜੀ ਮੈਂ ਉਹ ਗਾਣਾ ਜੀ।
ਇਹ ਤੇ ਕੰਮ ਖਰਾਬ ਹੈ, ਦੇਖੋ ਇਹ ਚੰਗੀਆਂ ਗੱਲ।
ਦੇਖੋ, ਉਹ ਗਾਣਾ ਤੁਸੀਂ ਸੁਣਾਓ ਜੀ, ਅੱਜ ਤੁਸੀਂ ਸੁਣਾਓ ਕੋਈ ਗਾਣਾ।
ਹੁਣ ਐਂ ਤਾਂ ਨਹੀਂ ਹੋ ਸਕਦਾ ਵੀ ਮੈਂ ਤੁਹਾਨੂੰ ਐਂ ਜਾਣ ਦੇ ਦਾ, ਹੁਣ ਕੁਛ ਤਾਂ ਸੁਣਾ ਕੇ ਜਾਣਾ ਪਊਗਾ।
ਮੈਂ ਕੀ ਤੁਹਾਨੂੰ ਕੀ ਸੰਦ ਸੁਣਾਦਾ ਜੀ?
ਸ਼ਾਇਰੀ। ਹਾਂ, ਜੋ ਵਧੀਆ ਵਧੀਆ ਤੁਹਾਨੂੰ ਆਉਂਦਾ।
ਦੇਖੋ ਜੀ, ਮੈਨੂੰ ਕੁਝ ਆਉਂਦਾ ਨਹੀਂ ਹੈਗਾ, ਮੈਂ ਬੜਾ ਹੀ ਟੈਲੈਂਟਲੈਸ ਹਾਂ। ਕੀ ਸੁਣਾਵਾਂ?
ਬੋਲਦੇ yabbliyan ਹੀ ਤਾਂ ਮਾਰੀ ਜਾਂਦੇ ਹੋ।
yabbliyan ਮੈਨੂੰ yabbliyan ਵੀ ਨਹੀਂ ਮਾਰਨੀਆਂ ਆਉਂਦੀਆਂ ਜੀ, ਸਹੀ ਦੱਸਾਂ ਤਾਂ।
ਕੀ ਆਉਂਦਾ ਜ਼ਿੰਦਗੀ 'ਚ, ਕੀ ਕੀਤਾ, ਕੀ ਆਉਂਦਾ?
ਜ਼ਿੰਦਗੀ 'ਚ ਕੀ ਕੀਤਾ ਜੀ, ਇਹ ਭੁੱਲ ਗਿਆ ਜੀ ਮੈਂ, ਘਰੇ ਫੋਨ ਲਾ ਕੇ ਦੱਸੂ। ਸਹੀ ਕਹਿ ਰਹੇ।
ਇਹੋ ਜਿਹੇ ਤੁਸੀਂ ਪੇਪਰ ਯਾਦ ਕਰਦੇ ਹੋਵੋਗੇ, ਹੈਂ?
ਪੇਪਰ ਵੀ ਹੁੰਦੇ ਆ ਜੀ?
ਅੱਛਾ, ਤੁਸੀਂ ਬਿਨਾਂ ਪੇਪਰਾਂ ਤੋਂ ਹੀ ਹੋ ਜਾਂਦੇ ਹੋ?
ਨਹੀਂ, ਮੇਰੇ ਪੇਪਰ ਹੋ ਗਏ ਆ ਜੀ।
ਠੀਕ ਹੋ ਤੁਸੀਂ?
ਨਹੀਂ ਜੀ, ਮੈਨੂੰ ਲੱਗ ਨਹੀਂ ਰਿਹਾ, ਅੱਜ ਮੈਂ ਕੁਝ ਖਾਧਾ ਪੀਤਾ ਨਹੀਂ, ਮਤਲਬ ਮੈਂ ਰੋਟੀ ਨਹੀਂ ਖਾਧੀ ਅੱਜ।
ਅੱਛਾ, ਖਾਧਾ ਪੀਤਾ ਨਹੀਂ, ਮਤਲਬ ਠੀਕ ਹੈ, ਠੀਕ ਹੈ।
ਹਾਂਜੀ।
ਤੇ ਫਿਰ ਹੁਣ ਤੁਸੀਂ ਦਵਾਈ ਦਵਾਈ ਲਓ ਕੋਈ, ਠੀਕ ਹੋ, ਤੁਹਾਡੇ ਹਾਲਾਤ ਠੀਕ ਨਹੀਂ ਲੱਗ ਰਹੇ ਮੈਨੂੰ।
ਦਵਾਈ ਜੀ।
ਕੋਈ ਘਟਨਾ ਹੋਈ ਸੀ ਤੁਹਾਡੇ ਨਾਲ ਇਦਾਂ ਦੀ ਜਿਹੜੀ ਤੁਸੀਂ ਐਂ ਜਿਹੇ ਹੋ ਗਏ?
ਹਾਂਜੀ।
ਕੋਈ ਘਟਨਾ ਘਟਨਾ ਹੋਈ ਸੀ ਤੁਹਾਡੇ ਨਾਲ?
ਪਤਾ ਨਹੀਂ ਜੀ। ਨਹੀਂ, ਮੈਨੂੰ ਸੱਚੀ ਨਹੀਂ ਪਤਾ ਜੀ।
ਕੁੜੀਆਂ ਜ਼ਿਆਦਾ ਝੂਠ ਬੋਲਦੀਆਂ ਹੈਂ?
ਹਾਂ। ਨਾ ਬਈ, ਅਸੀਂ ਤਾਂ ਨਹੀਂ ਬੋਲਦੇ, ਜਿਹੜੀਆਂ ਬੋਲਦੀਆਂ ਪਤਾ ਨਹੀਂ।
ਸੱਚੀ ਕਦੇ ਵੀ ਨਹੀਂ ਝੂਠ ਬੋਲਿਆ ਜ਼ਿੰਦਗੀ 'ਚ?
ਨਹੀਂ, ਆ ਤਾਂ ਟੀਚਰ ਟੂਚਰ ਮੂਹਰੇ ਤਾਂ ਬੋਲ ਦਈਦਾ ਵਾ।
ਅੱਛਾ, ਨਹੀਂ ਫਿਰ ਜਿਵੇਂ ਮੰਨ ਲਓ ਅਸਾਈਨਮੈਂਟ ਨਹੀਂ ਬਣੀ ਹੈਗੀ ਤੇ ਫਿਰ ਹੁਣ ਤੁਸੀਂ ਬਣਾਈ ਨਹੀਂ ਹੈ, ਤੁਹਾਡੇ ਤੋਂ ਬਣੀ ਨਹੀਂ, ਫਿਰ ਟੀਚਰ ਨੂੰ ਕੀ ਬਹਾਨਾ ਲਾਉਂਦੇ ਹੋ, ਕੀ ਝੂਠ ਬੋਲਦੇ ਹੋ?
ਹਾਂ। ਨਹੀਂ, ਅਸੀਂ ਕਲਾਸ ਹੀ ਨਹੀਂ ਲਾਉਂਦੇ ਉਦੋਂ, ਅਸੀਂ ਬੰਕ ਬੁੰਕ ਮਾਰ ਲੈਂਦੇ ਆ।
ਕੰਮ ਹੀ ਨਿਬੇੜ ਦਿੰਦੇ ਨੇ ਵੀ ਕਲਾਸ ਨਹੀਂ ਲਾਉਂਦੇ। ਅੱਛਾ, ਜੇ ਬੰਕ ਮਾਰ ਕੇ ਗਏ ਹੋ, ਸਾਹਮਣੇ ਤੁਹਾਡਾ ਟੀਚਰ ਆ ਜਾਏ, ਤੁਸੀਂ ਫੜੇ ਗਏ ਫੇਰ?
ਹਾਂ। ਨਹੀਂ, ਅੱਜ ਤੱਕ ਤਾਂ ਰੱਬ ਦੀ ਮਿਹਰਬਾਨੀ ਹੈ ਜੀ, ਫੜੇ ਨਹੀਂ ਗਏ ਕਦੇ।
ਅੱਛਾ, ਕਿਆ ਪਤਾ ਜਵਾਨ ਸਰਸਵਤੀ ਬੈਠੀ ਹੁੰਦੀ ਹੈ, ਕਿਤੇ ਹੋ ਨਾ ਜਾਵੇ ਕੰਮ।
ਹਾਂ। ਨਾ ਨਾ ਜੀ।
ਨਹੀਂ, ਫਿਰ ਬਹਾਨਾ ਵੀ ਕੀ ਹੋਊਗਾ? ਫਿਰ ਕੁਛ ਤਾਂ ਸੋਚ ਕੇ ਰੱਖੋਗੇ ਨਾ, ਬੀ ਪਲਾਨ ਤਾਂ ਤਿਆਰ ਹੁੰਦਾ ਨਾ।
ਨਹੀਂ, ਅਸੀਂ ਕਦੇ ਤਿਆਰ ਨਹੀਂ ਕੀਤਾ, ਅਸੀਂ ਰੱਬ ਦੇ ਭਰੋਸੇ ਹੀ ਆ ਚੱਲ ਜਾਂਦੇ ਆ।
ਅੱਛਾ, ਠੀਕ ਹੈ।
ਹਾਂ।
ਕੀ ਕਰਦੇ ਹੋ ਇੱਥੇ ਤੁਸੀਂ?
ਬੀਕਾਮ।
ਅੱਛਾ, ਬੀਕਾਮ ਤੇ ਹਿਸਾਬ ਕਿਤਾਬ ਜੇ ਵਾਹਵਾ ਲਾਉਣੇ ਹੋਵੋਗੇ, ਹਨਾ?
ਹਿਸਾਬ ਕਿਤਾਬ 'ਚ ਤਾਂ ਹੱਥ ਤੰਗ ਆ, ਪਰ ਓਦਾਂ ਲਾ ਲੈਂਦੇ ਆ।
ਅੱਛਾ, ਨਹੀਂ ਵੀ ਜਿਵੇਂ ਹੁਣ ਆਪਾਂ ਗੱਲ ਕਰੀਏ ਵੀ ਆਪਾਂ ਤਾਂ ਹੁਣ ਕੈਸ਼ਲੈਸ ਹੋ ਗਏ, ਤੁਸੀਂ ਕੈਸ਼ ਕਿੰਨਾ ਕੁ ਵਰਤਦੇ ਹੋਵੋਗੇ ਜਾਂ ਫਿਰ ਗੂਗਲ ਪੇ ਆਹੀ ਚੱਲਦਾ ਐਪ ਵਗੈਰਾ?
ਸੁੱਖ ਨਾਲ ਮੈਂ 18 ਦੀ ਨਹੀਂ ਹੋਈ ਹਲੇ, ਮੇਰੇ ਕੋਲ ਗੂਗਲ ਪੇ ਨਹੀਂ ਚੱਲਦਾ।
ਅੱਛਾ, ਤੇ ਫਿਰ ਤਾਂ ਚਿੰਤਾ ਮੁਕਤ ਆ।
ਹੂੰ। ਹਾਂਜੀ, ਕੈਸ਼।
ਘਰੋਂ ਪੈਸੇ ਪੂਸੇ ਵਧੀਆ ਮਿਲਦੇ ਆ?
ਹਾਂ, ਮਿਲ ਜਾਂਦੇ ਹੀ।
ਕਿੰਨੇ ਘਟਾ ਦਿੰਦੇ ਹੋ ਫਿਰ?
ਨਹੀਂ, ਘੱਟ ਹੀ ਡਾਈਦੇ ਨੇ, ਇੰਨੇ ਨਹੀਂ ਡਾਈਦੇ, ਕੰਮ ਤੇ ਬਸ।
ਖਾਣ ਪੀਣ ਤੇ ਜ਼ਿਆਦਾ ਲਾਉਂਦੇ ਹੋਵੋਗੇ ਤੁਸੀਂ, ਹਨਾ?
ਹਾਂ, ਖਾਣ ਪੀਣ ਤੇ ਲੱਗ।
ਲੱਗ ਰਿਹਾ ਮੈਨੂੰ ਸਿਹਤ ਤੋਂ ਲੱਗ ਰਿਹਾ, ਮੇਰੀ ਭੈਣ ਦੀ ਵੀ ਖਾਣ ਪੀਣ ਤੇ ਜ਼ਿਆਦਾ।
ਨਹੀਂ, ਇੰਨਾ ਵੀ ਨਹੀਂ ਖਾਂਦੀ ਮੈਂ, ਦੋ ਟਾਈਮ ਦੀ ਖਾਂਦੀ ਆ ਰੋਟੀ, ਨਹੀਂ ਤਾਂ ਇੱਕ ਟਾਈਮ ਬਸ।
ਹੁਣ ਸਾਨੂੰ ਤਾਂ ਪਾਣੀ ਵੀ ਲੱਗ ਜਾਂਦਾ, ਅਸੀਂ ਤਾਂ ਤਾਂ ਵੀ ਬਦਨਾਮ ਹੋ ਜਾਂਦੇ ਆ ਨਾ।
ਹੋਰ ਉਹੀ ਤਾਂ ਗੱਲ ਹੈ ਜੀ।
ਤੁਹਾਡੀ ਸਹੇਲੀ?
ਮੇਰੀ ਸਹੇਲੀ ਵਾਸੀ।
ਪਹਿਲੀ ਬਾਏ ਕਰਤੀ। ਕੋਈ ਦੱਸੋ ਕੋਈ ਇਹਨਾਂ ਬਾਰੇ ਕੁਝ, ਮੈਨੂੰ ਚਾਨਣਾ ਪਾਓ।
ਇਹਨੂੰ ਮਿਲੇ ਨੂੰ ਹਜੇ 2 ਕੁ ਦਿਨ ਹੀ ਹੋਏ ਮੈਨੂੰ।
2 ਦਿਨ ਹੋਏ ਆ?
ਹਾਂ।
2 ਦਿਨਾਂ 'ਚ ਵਧੀਆ ਪਿਆਰ ਪੈ ਗਿਆ?
ਨਹੀਂ, 2 ਕੁ ਦਿਨ ਨਹੀਂ ਹੋਏ, ਹੋਰ ਤਾਂ ਵਾਹਵਾ ਟਾਈਮ ਹੀ ਗਿਆ।
ਅੱਛਾ।
ਅਗਸਤ ਚ, ਹਾਂ, ਅਗਸਤ ਚ।
ਇਹ ਕੁੜੀਆਂ ਮਤਲਬ ਯਾਰੀ ਦੋਸਤੀ ਵਿੱਚ ਕਿਵੇਂ ਹੁੰਦੀਆਂ ਨੇ?
ਠੀਕ ਹੈ।
ਵਧੀਆ ਨੇ?
ਹਾਂਜੀ।
ਜੇ ਤੁਹਾਡਾ ਪੰਗਾ ਪੁੰਗਾ ਪੈ ਗਿਆ ਭੈਣੇ, ਜੇ ਤੁਸੀਂ ਕਿਸੇ ਨਾਲ ਲੜ ਲੁੜ ਪਏ ਤੇ ਫਿਰ ਹੈ ਮਤਲਬ ਵੀ ਝੰਬ ਝੁੰਮ ਦੋਗੇ ਜਾ ਕੇ ਕੰਮ?
ਇੰਨਾ ਤਾਂ ਹੈ, ਬਾਕੀ ਹੈਗੇ ਨੇ ਸਾਡੇ ਪਿੱਛੇ।
ਹੈਗੇ ਪਿੱਛੇ ਸਪੋਰਟ ਤਕੜੀ ਰੱਖੀ ਫਿਰਦੇ ਨੇ ਪਿੱਛੇ ਹੈ। ਕਿਹੜੇ ਗਰੁੱਪ ਨਾਲ ਜੁੜੇ ਹੋਗੇ ਤੁਸੀਂ? ਕਿਤੇ ਗੈਂਗਸਟਰ ਨਾਲ ਤਾਂ ਨਹੀਂ ਜੁੜੇ ਹੋਏ ਪਿੱਛੇ?
ਨਹੀਂ, ਸਾਡੇ ਰਿਸ਼ਤੇਦਾਰ ਨੇ, ਉਹਨਾਂ ਦੇ ਅੱਗੇ ਹੀ ਅੱਗੇ ਪਹੁੰਚ ਜਾਂਦੇ ਨੇ ਫਿਰ।
ਅੱਛਾ, ਮੈਂ ਕਿਤੇ ਯੂਨੀਵਰਸਿਟੀ 'ਚ ਕੁੜੀਆਂ ਨੇ ਕਿਤੇ ਗੈਂਗ ਸ਼ੁਰੂ ਕਰਨਾ। ਵੈਸੇ ਜੇ ਤੁਹਾਡਾ ਕੋਈ ਗੈਂਗ ਹੋਵੇ ਤੇ ਫਿਰ ਉਹਦਾ ਨਾਂ ਕੀ ਰੱਖੋਗੇ ਤੁਸੀਂ, ਜੇ ਤੁਸੀਂ ਗੈਂਗ ਬਣਾਉਣਾ ਹੋਵੇ?
ਗੈਂਗ ਬਣਾਉਣਾ ਹੀ ਕਿਉਂ ਅਸੀਂ?
ਨਾਮ ਰੱਖਣ ਚ ਵੀ ਹੱਥ ਤੰਗ ਆ ਸਾਡਾ ਤਾਂ।
ਇਹਦੇ ਘਰਦਿਆਂ ਨੇ ਮਸਾਂ ਹੀ ਰੱਖਿਆ ਤੁਹਾਡਾ ਨਾਮ। ਕੀ ਨਾਮ ਆ ਭਲਾ?
ਖੁਸ਼ਪ੍ਰੀਤ ਕੌਰ।
ਖੁਸ਼ਪ੍ਰੀਤ, ਖੁਸ਼ ਹੀ ਰਹਿੰਦੀ ਹੈ ਭੈਣੇ, ਖੁਸ਼ ਹੀ ਰਿਹਾ ਕਰ, ਹਨਾ?
ਹਾਂਜੀ।
ਚੰਗਾ ਲੱਗਿਆ ਗੱਲ ਕਰਕੇ। ਉਹ ਤੇ ਸਹੇਲੀ ਨਾਲ ਗੱਲ ਕਰੇ ਕਰਦਾ ਬਾਹਰ ਆਵੇ ਫੋਨ ਚੋਂ ਤਾਂ ਹੀ ਹੈ ਨਾ, ਕਿੱਧਰ ਫੋਨ ਲਾਇਆ, ਉਹਦਾ ਫੋਨ 'ਚ ਹੀ ਵੜਿਆ ਪਿਆ ਮੁੰਡਾ।
ਫੋਨ ਤਾਂ ਕਿਹਨੂੰ ਲਾਉਣਾ ਗਾ ਮੈਂ।
ਭਾਵੇਂ ਦੀ ਕੰਧ 'ਚ ਵੱਜੇ ਤੁਰਿਆ ਜਾਂਦਾ, ਪਤਾ ਹੀ ਨਾ ਲੱਗੇ, ਹਨਾ? ਇਹੋ ਜਿਹਾ ਕਿਹੜਾ ਕੰਮ ਹੈ ਜਿਹੜਾ ਫੋਨ ਤੇ ਹੁੰਦਾ ਹੈ? ਹੈਂ?
ਹੈਗੇ ਆ ਜ਼ਰੂਰੀ ਕੰਮ।
ਕਿਹੜਾ ਫਿਰ, ਮੈਨੂੰ ਵੀ ਤਾਂ ਪਤਾ ਲੱਗੇ ਮੁੰਡਾ ਕੰਮ ਕਰਦਾ ਹੈ।
ਨਾ, ਬਸ ਇਹ ਕੰਮ ਦੱਸਣ ਵਾਲੇ ਨਹੀਂ ਹੁੰਦੇ।
ਅੱਛਾ, ਮੇਰਾ ਮਤਲਬ ਕੋਈ ਗਲਤ ਹੈਗਾ ਕੰਮ?
ਹੂੰ।
ਜਿਹੜਾ ਦੱਸਣਾ ਗਾ ਕਿ ਕੋਈ ਸੀਕ੍ਰੇਟ ਹੈ?
ਨਾ, ਇਹ ਗਲਤ ਵੀ ਨਹੀਂਗਾ। ਸਿਗਰਟ ਲਾ ਲਓ ਚੱਲ।
ਅੱਛਾ, ਤੇ ਯੂਨੀਵਰਸਿਟੀ ਕੀ ਕਰਦੇ ਹੋ, ਪੜ੍ਹਨ ਆਏ ਹੋਗੇ ਇੱਥੇ ਕਿ ਮਤਲਬ ਵੈਸੇ ਹੀ ਬਾਹਰਲੇ ਹੋ?
ਮੈਂ ਉਹਨਾਂ ਦਾ ਪੜਨ ਹੁੰਨਾ ਗਾ, ਪਰ ਹੁਣ ਖੇਡਣ ਆਉਣਾ ਹੁੰਨਾ ਗਾ।
ਅੱਛਾ, ਹੁਣ ਖੇਡਾਂ ਵੱਲ ਧਿਆਨ, ਕੀ ਕਰਦੇ ਹੋ, ਕਿਹੜੀ ਗੇਮ ਖੇਡਦੇ ਹੋ?
ਕਬੱਡੀ।
ਅੱਛਾ, ਫਿਰ ਤਾਂ ਪੂਰੀਆਂ ਰੇਡਾਂ ਸ਼ੇਡਾਂ ਹੈ।
ਨਾ, ਮੈਂ ਡਿਫੈਂਸ ਕਰਦਾ ਗਾ।
ਅੱਛਾ, ਨਹੀਂ ਠੀਕ ਹੈ, ਵਧੀਆ ਗੇਮ ਨਾਲ ਜੁੜੇ ਹੋਗੇ।
ਹੂੰ।
ਤੇ ਫਿਰ ਕਿਵੇਂ, ਮਤਲਬ ਪੜ੍ਹਾਈ 'ਚ ਤਾਂ ਮੈਨੂੰ ਲੱਗਦਾ ਹੱਥ ਤੰਗ ਹੀ ਹੋਣਾ ਕਿ ਠੀਕ ਹੈ?
ਨਾ, ਠੀਕ ਠਾਕ ਹੀ ਐ, ਮੈਂ ਕਹਿੰਦਾ ਵੀ ਤੰਗ ਵੀ ਨਹੀਂਗਾ।
ਹੈਗੇ ਕਿੱਥੋਂ ਦੇ ਹੋ?
ਮਾਨਸਾ।
ਅੱਛਾ, ਮਾਨਸਾ ਤੋਂ ਕਰਦੇ ਬਿਲੋਂਗ ਮੁੰਡੇ। ਫਿਰ ਮਾਨਸਾ ਵਾਲਿਆਂ 'ਚ ਕੋਈ ਤਾਂ ਟੈਲੈਂਟ ਹੁੰਦਾ ਹੀ ਹੈ, ਫਿਰ ਕੁਛ ਕਰੋ, ਕੋਈ ਸੁਣਾ ਕੇ ਜਾਓ ਕੋਈ ਗੱਲਬਾਤ ਮੈਨੂੰ।
ਉਹ ਉਹਨਾਂ ਤੋਂ ਸੁਣੋ ਗਾਣੇ, ਮੈਨੂੰ ਨਹੀਂ ਆਉਂਦੇ, ਉੱਧਰ ਜਾਓ।
ਹੈਂ? ਮੈਂ ਤਾਂ ਸੁਣਿਆ ਤੁਸੀਂ ਗਾਈ ਜਾਂਦੇ ਸੀ ਬੈਠੇ ਇੱਥੇ ਪਹਿਲਾਂ।
ਨਾ ਵੀ, ਮੈਂ ਕਦੋਂ ਗਾਇਆ ਗਾ?
ਮੈਂ ਤਾਂ ਸੁਣਿਆ ਇੱਥੇ ਕਹਿੰਦੇ ਗਾਉਂਦੇ ਆ ਇਹ ਬੈਠੇ, ਮੈਂ ਤਾਂ ਤਾਂ ਆਈ ਆ।
ਕਿਹਨੇ ਕਿਹਾ ਹੈਗਾ?
ਮੈਂ ਸੁਣਿਆ ਇੱਥੇ।
ਕਿਹਾ ਕਿਹਨੇ ਹੈਗਾ?
ਕਿਹਾ ਮੈਂ ਦੇਖ ਲਿਆ ਤੁਹਾਨੂੰ, ਵੀਡੀਓ ਪਈ ਹੈ ਮੇਰੇ ਕੋਲ।
ਕਿਹੜੀ ਵੀਡੀਓ? ਵੀਡੀਓ ਦਿਖਾਓ।
ਵੀਡੀਓ ਆਈ ਹੈ ਮੇਰੇ ਕੋਲ।
ਵੀਡੀਓ ਦਿਖਾਓ ਪਹਿਲਾਂ।
ਕਮਾਲ ਆਏ ਕਿ ਮੈਂ ਪਹਿਲਾਂ ਤੁਸੀਂ ਸੁਣਾਓ, ਫਿਰ ਮੈਂ ਵੀਡੀਓ ਦਿਖਾਉਂ।
ਮੈਨੂੰ ਨਹੀਂ ਆਉਂਦਾ ਕੋਈ ਗਾਣਾ ਗੁਣਾ ਐਵੇਂ।
ਕਿਤੇ ਹੋਸਟਲ 'ਚ ਰਹਿੰਦੇ ਹੋ?
ਨਾ।
ਹਾਂ, ਪੀਜੀ 'ਚ ਰਹਿੰਦੇ ਹੋ।
ਪੀਜੀ।
ਅੱਛਾ, ਤੇ ਪੀਜੀ ਦੇ ਵਿੱਚ ਮੁੰਡਿਆਂ ਨੂੰ ਮਤਲਬ ਰਹਿ ਲੈਂਦੇ ਨੇ ਮੁੰਡੇ, ਮਤਲਬ ਮੁੰਡਿਆਂ ਲਈ ਵੀ ਰਿਸਟ੍ਰਿਕਸ਼ਨਾਂ ਹੁੰਦੀਆਂ ਹੋਣਗੀਆਂ?
ਹੁੰਦੀਆਂ ਨੇ, ਪਰ ਸਾਡੇ ਲਈ ਨਹੀਂ ਹੈਗੀਆਂ। ਸਾਡੇ ਕੋਲ ਚਾਬੀ ਹੈਗੀ ਪੀਜੀ ਦੀ।
ਅੱਛਾ, ਕਿਤੇ ਕੰਧਾਂ ਕੁੰਧਾਂ ਟੱਪਣ ਦੀ ਲੋੜ ਤਾਂ ਨਹੀਂ ਪੈਂਦੀ?
ਹੂੰ। ਨਾ, ਚਾਬੀ ਹੈਗੀ ਹੈ, ਕੰਧ ਟੱਪਣ ਦੀ ਲੋੜ ਨਹੀਂ, ਜਿੰਦਾ ਖੋਲ੍ਹੀ।
ਕਦੇ ਹੋਇਆ ਵੀ ਕੰਧਾਂ ਕੁੰਧਾਂ ਟੱਪੀਆਂ ਹੋਣ?
ਸਕੂਲ ਚ ਚਾਹੇ ਹੋਇਆ ਹੋਇਆ, ਇੱਥੇ ਨਹੀਂ ਹੋਇਆ ਹੋਇਆ।
ਸਕੂਲਾਂ 'ਚ ਕੰਧਾਂ ਟੱਪਦੇ ਸੀਗੇ? ਕਿਉਂ ਗੇਟ ਥਾਣੀ ਵਾੜਦੇ ਨਹੀਂ ਸੀ ਤੁਹਾਨੂੰ ਕਿ ਕੰਧਾਂ ਟੱਪਣੀਆਂ ਪੈਂਦੀਆਂ?
ਸਕੂਲ ਚ ਨਾ, ਗੇਟ ਤਾਂ ਨਹੀਂ ਜਾਣ ਨਹੀਂ ਸੀ ਦਿੰਦੇ।
ਅੱਛਾ, ਤੇ ਫਿਰ ਕੰਧਾਂ ਟੱਪ ਕੇ ਫਿਰ ਤੁਸੀਂ ਕਿਤੇ ਬੰਕ ਤੇ ਜਾਂਦੇ ਹੁੰਦੇ ਸੀ?
ਹੂੰ। ਬੰਕ ਵੀ ਕਹਿ ਸਕਦੇ ਹੋਗੇ, ਊਂ ਬਾਹਰ ਹੀ ਜਾਂਦੇ ਹੁੰਦੇ ਸੀ ਪਰ।
ਅੱਛਾ, ਕਿਹੜੇ ਸਕੂਲ ਦੇ ਸੀਗੇ ਤੁਸੀਂ?
ਮੈਰੀਟੋਰੀਅਸ।
ਮੈਰੀਟੋਰੀਅਸ ਵਾਲਿਓ, ਆਪਦੀ ਕੰਧਾਂ ਉੱਚੀਆਂ ਕਰਾ ਲਓ। ਹਾਂ, ਤੁਹਾਡੇ ਮੁੰਡੇ ਆ ਫਿਰਦੇ ਨੇ ਹੁਣ ਤਾਂ ਖੈਰ ਆਪ ਹੀ ਖੜ।
ਵਾਰਡਨ ਸਰ ਕੋਲ ਨਾ ਵਗ ਜੇ ਵੀਡੀਓ, ਮੈਨੂੰ ਉਹ ਕਰਨਗੇ ਉਹ ਫਿਰ।
ਅੱਛਾ, ਠੀਕ ਹੈ, ਹੁਣ ਤਾਂ ਹੋ ਗਿਆ ਕੰਮ, ਹੁਣ ਤਾਂ ਨਿਬੜ ਗਿਆ, ਹੁਣ ਤਾਂ ਪਾਸ ਹੋ ਗਿਆ।
ਹੂੰ। ਚੱਲ ਫੇਰ ਵੀ ਐ ਤਾਂ ਹੁੰਦਾ ਹੀ ਆ, ਘਰੇ ਨਾ ਵਗ ਜੇ, ਘਰ ਦੇ ਕਹਿਣਗੇ।
ਨਹੀਂ, ਕੀ ਬਣਨਾ ਕੀ ਹੈ ਫਿਰ ਹੁਣ, ਕੀ ਸੋਚ ਵਿਚਾਰ ਹੈ ਜ਼ਿੰਦਗੀ 'ਚ?
ਸੋਚ ਵਿਚਾਰ 3 ਸਾਲ ਟਪਾਉਣੇ ਆ ਕਿਹੜਾ, ਤਾਂ ਇੱਥੇ ਫੇਰ ਦੇਖਦੇ ਆ।
ਅੱਛਾ, ਟਪਾਉਣੇ ਆ।
ਹੂੰ।
ਠੀਕ ਹੈ, ਕਿਉਂ ਜੀ ਨਹੀਂ ਲੱਗਦਾ ਜਿਹੜੇ ਟਪਾਉਣੇ ਪੈਣਗੇ?
ਜੀ ਲੱਗ ਜਾਂਦਾ ਗਾ, ਪਰ ਬਸ ਮੈਂ।
ਕਿਹਦੇ ਬਿਨਾਂ ਨਹੀਂ ਲੱਗਦਾ? ਲਾਇਬ੍ਰੇਰੀ ਦੇ ਬਾਹਰ ਮੈਂ ਪੁੱਛਦੀ ਆ ਵੀ ਕੀ ਹਾਲ ਹੈ, ਠੀਕ ਹੋ?
ਹਾਂਜੀ, ਵਧੀਆ।
ਕਿੰਨਾ ਕੁ ਪੜ੍ਹ ਲਏ ਬਾਈ?
ਬਸ ਠੀਕ ਹੈ, ਪੜ੍ਹੀ ਜਾ ਰਹੇ ਹਾਂ।
ਹਾਂ।
ਐਗਜ਼ਾਮ ਆਊਗਾ ਫੇਰ ਹੀ ਪਤਾ ਲੱਗੂਗਾ।
ਅੱਛਾ, ਕੀ ਕਰਦੇ ਹੋ, ਕਾਹਦੀ ਤਿਆਰੀ ਕਰਦੇ ਹੋ?
ਇਹ ਜਿਹੜੇ ਪੰਜਾਬ ਸਟੇਟ ਐਗਜ਼ਾਮ ਦੀ ਤਿਆਰੀ ਕਰ ਰਹੇ ਹਾਂਜੀ।
ਅੱਛਾ, ਠੀਕ ਹੈ, ਲੱਗੋਗੇ ਅਫਸਰ ਹੈ?
ਲੱਗਣਾ ਹੀ ਪੈਣਾ, ਘਰਦਿਆਂ ਨੇ ਭੇਜਿਆ।
ਹੂੰ, ਕਿੰਨੇ ਸਾਲ ਖਰਾਬ ਕਰਤੇ ਬਈ?
ਹੋ ਹੀ ਗਿਆ, ਲਗਭਗ 2 ਸਾਲ ਹੋ ਗਏ ਹੋਣਗੇ ਕਰਨ।
ਹੂੰ, ਇੱਧਰ ਨੂੰ ਆ ਜਾਓ ਮਾੜਾ ਜਿਹਾ ਤੁਸੀਂ ਵੀ, ਤੁਸੀਂ ਕਾਹਤੋਂ
ਅੱਛਾ। ਇਹ ਬਾਈ ਜੀ ਨਾਲ ਕਰੋ ਗੱਲ, ਇਹ ਦੱਸੋਗੇ।
ਇਹ ਖੜਨ ਵਾਲੇ ਬੰਦੇ ਨੇ ਕੋਈ ਨਾਲ। ਨਹੀਂ ਨਹੀਂ ਭਾਜੀ, ਹੋਰ ਕੀ ਕਹਾਂ। ਅੱਛਾ, ਤੇ ਬਾਈ ਤੁਸੀਂ ਕੀ ਨਾਮ ਤੁਹਾਡਾ?
ਮੇਰਾ ਕਰਨਵੀਰ।
ਅੱਛਾ, ਇੱਥੇ ਤੁਸੀਂ ਵੀ ਪੜ੍ਹਦੇ ਹੋਗੇ?
ਨਹੀਂ, ਮੇਰੀ ਹੋ ਗਈ ਕੰਪਲੀਟ।
ਅੱਛਾ, ਤੇ ਕਿਵੇਂ ਫਿਰ, ਕਿਵੇਂ ਜੀ ਜਿਹਾ ਲੱਗਦਾ ਨਹੀਂ ਕਿ ਕੰਪਲੀਟ ਹੋ ਗਈ, ਛੱਡਣ ਦਾ ਜੀ ਨਹੀਂ ਕਰਦਾ?
ਨਹੀਂ, ਇੱਥੇ ਵੈਸੇ ਤਾਂ ਕਦੇ ਕਦੇ ਪੜ੍ਹਦੇ ਹਾਂ ਬਾਹਰ ਅਸੀਂ।
ਹਾਂ। ਅੱਛਾ, ਕੀ ਪੜ੍ਹਦੇ ਹੋ? ਅੱਛਾ, ਬਾਹਰ ਪੜ੍ਹਦੇ ਹੋ, ਠੀਕ ਹੈ।
ਹਾਂਜੀ।
ਕੀ ਮਿਲਦਾ ਬਾਈ ਇੱਥੇ ਆ ਕੇ?
ਕੁਛ ਨਹੀਂ, ਇੱਥੇ ਵੈਸੇ ਇਸ ਤੁਸੀਂ ਰੋਟੀ ਰੂਟੀ ਖਾਣਾ ਆਈਦਾ ਦੁਪਹਿਰੇ ਵਧੀਆ।
ਅੱਛਾ, ਸਟੂਸੀ ਵਾਲੀ ਰੋਟੀ ਉਹ ਪਸੰਦ ਆ ਨਾ, ਉਹ ਨਹੀਂ?
ਹੋਰ। ਇੱਕ ਸੈਕਿੰਡ, ਮੈਂ ਘਰੇ ਕਰਨਾ ਫੋਨ।
ਇਹ ਦੇਖ ਦੇਖ, ਬਹਾਨਾ ਲਾ ਕੇ ਨਿਕਲ ਗਏ ਨੇ।
ਆ ਮੁੰਡੇ ਕੀ ਸ਼ੇਕ ਪੀਂਦੇ ਆ? ਸਤਿ ਸ਼੍ਰੀ ਅਕਾਲ।
ਹਾਂਜੀ, ਕੋਲਡ ਕਾਫੀ।
ਕੋਲਡ ਕਾਫੀ ਪੀਂਦੇ ਆ। ਤੇ ਕੀ ਨਾਮ ਤੁਹਾਡਾ?
ਸੁਲੱਖਣ ਵੀਰ ਜੀ।
ਸੁਲੱਖਣ, ਬੜਾ ਸੁਲੱਖਣ ਹੈ। ਹੈਂ, ਕੀ ਕਰਦੇ ਇੱਥੇ?
ਅਸੀਂ ਬੀਕਾਮ ਕਰਦੇ ਹਾਂ, ਈਵਨਿੰਗ ਡਿਪਾਰਟਮੈਂਟ।
ਅੱਛਾ, ਬੀਕਾਮ ਵਾਲੇ ਆ। ਮੈਂ ਦੇਖਿਆ ਬੀਕਾਮ ਵਾਲੇ ਜ਼ਿਆਦਾ ਘੁੰਮਦੇ ਆ ਇੱਥੇ। ਕੀ ਗੱਲ, ਪੜ੍ਹਾਈ ਨਹੀਂ ਹੁੰਦੀ ਤੁਹਾਡੀ?
ਨਹੀਂ, ਇਹ ਕਲਾਸ ਫ੍ਰੀ ਸੀਗੀ ਤਾਂ ਆ ਗਏ ਸੀਗੇ।
ਫ੍ਰੀ ਸੀ ਕਿ ਫ੍ਰੀ ਕਰਾ ਲਈ?
ਫ੍ਰੀ ਹੀ ਸੀਗੀ।
ਅੱਛਾ, ਬੰਕ ਬੁੰਕ ਕਿੰਨੇ ਕੁ ਵੱਜ ਜਾਂਦੇ ਆ?
ਬੰਕ ਵੱਜ ਜਾਂਦੇ ਆ ਵੈਸੇ ਤਾਂ ਚਲੋ।
ਅੱਛਾ, ਸਹੀ ਦੱਸੋ, ਕਿੰਨੀ ਕੁ ਸੌਖੀ ਪੜ੍ਹਾਈ ਹੈਗੀ?
ਪੜ੍ਹਾਈ ਤਾਂ ਜੀ ਜਿਹੜੀ ਮਰਜ਼ੀ ਕਰ ਲਓ, ਪੜ੍ਹਨਾ ਤਾਂ ਪੈਂਦਾ ਹੀ ਹੈ, ਔਖੀ ਹੁੰਦੀ ਹੈ ਪੜ੍ਹਾਈ।
ਮਜਬੂਰੀ ਹੈ, ਪੜ੍ਹਨਾ ਤਾਂ ਪੈਂਦਾ ਹਨਾ?
ਹਾਂਜੀ।
ਧੱਕੇ ਨਾਲ।
ਹਾਂਜੀ।
ਕਿੱਥੋਂ ਆਏ ਹੋ?
ਮੇਰਾ ਚਮਕੌਰ ਸਾਹਿਬ ਕੋਲੇ ਪਿੰਡ ਹੈ ਜੀ।
ਚਮਕੌਰ ਸਾਹਿਬ ਤੋਂ। ਫਿਰ ਰਹਿਣੇ ਕਿੱਥੇ, ਹੋਸਟਲ 'ਚ?
ਨਹੀਂ, ਉਰੇ ਬਾਹਰ ਪੀਜੀ ਲਿੱਤਾ ਹੋਇਆ ਜੀ।
ਅੱਛਾ, ਨਹੀਂ, ਮੁੰਡਿਆਂ ਦਾ ਹੋਸਟਲ 'ਚ ਜੀ ਕਿਉਂ ਨਹੀਂ ਲੱਗਦਾ? ਇਹ ਬਾਹਰ ਕਿਉਂ ਰਹਿੰਦੇ ਨੇ?
ਉਹ ਤਾਂ ਜੀ ਆਪਣੇ ਈਵਨਿੰਗ ਡਿਪਾਰਟਮੈਂਟ ਨੂੰ ਹੋਸਟਲ ਅਲਾਟ ਨਹੀਂ ਨਾ ਹੁੰਦਾ।
ਅੱਛਾ, ਤੁਸੀਂ ਤਾਂ ਰਹਿਣਾ ਚਾਹੁੰਦੇ ਹੋ ਹੈ?
ਹਾਂਜੀ।
ਅੱਛਾ, ਮਿਸ ਕਰਦੇ ਹੋ ਹੋਸਟਲ ਦੀ ਲਾਈਫ ਨੂੰ?
ਹਾਂਜੀ ਜ਼ਰੂਰ, ਜੇ ਹੋਸਟਲ ਮਿਲੇ, ਅਸੀਂ ਤਾਂ ਚਾਹੁੰਦੇ ਹਾਂ ਵੀ ਸਾਨੂੰ ਮਿਲੇ।
ਅੱਛਾ, ਠੀਕ ਹੈ।
ਹਾਂਜੀ।
ਤੇ ਫਿਰ ਰੋਟੀ ਰੂਟੀ ਦਾ ਕਿਵੇਂ ਕਰਦੇ ਹੋ, ਕਿ ਆਪ ਹੀ ਤੜਕੇ ਲਾਉਣੇ ਪੈਂਦੇ ਆ?
ਨਹੀਂ, ਰੋਟੀ ਉਰੀ ਖਾ ਲਈ ਦੀ ਹੈ ਜੀ।
ਅੱਛਾ, ਕਿੰਨੀ ਕੁ ਯਾਦ ਆਉਂਦੀ ਘਰਦਿਆਂ ਦੀ?
ਘਰੇ ਤਾਂ ਜੀ ਚਲੋ ਸਾਡਾ ਤਾਂ ਪਿੰਡ ਨੇੜੇ ਹੀ ਆ, ਅਸੀਂ ਤਾਂ ਚਲੇ ਜਾਂਦੇ ਹੁੰਦੇ 2 ਕੁ ਹਫ਼ਤੇ ਬਾਅਦ।
ਘਰਦੇ ਕੀ ਕਹਿੰਦੇ ਹੁੰਦੇ ਨੇ, ਮੇਰਾ ਪੁੱਤ ਆਇਆ ਇੰਨੀ ਦੂਰੋਂ, ਸੇਵਾ ਕਰਦੇ ਕਿ ਐਂ ਕਹਿੰਦੇ ਵੀ ਟੁੱਟ ਪੈਣਾ ਆ ਗਿਆ ਫੇਰ?
ਨਹੀਂ, ਅਸੀਂ ਤਾਂ ਉਹ ਤਾਂ ਉਹਨਾਂ ਵਾਸਤੇ ਹੁੰਦਾ ਵੀ ਜਿਹੜੇ ਜ਼ਿਆਦਾਤਰ ਬਹੁਤ ਟਾਈਮ ਬਾਅਦ ਜਾਣ।
ਅਸੀਂ ਜਾ ਕੇ ਗਾਲਾਂ ਹੀ ਖਾਂਦੇ ਆ, ਹੈਂ?
ਹਾਂਜੀ।
ਕਿੰਨਾ ਕੁ ਕੰਮ ਕਰਾਉਂਦੇ ਨੇ ਘਰ ਦੇ?
ਕੰਮ ਤਾਂ ਚਲੋ ਕੀ ਹੁੰਦਾ ਹੈ।
ਹਾਂ।
ਕੰਮ ਨਹੀਂ ਹੁੰਦਾ ਕੋਈ।
ਕੰਮ ਕੋਈ ਨਹੀਂ ਹੁੰਦਾ। ਠੀਕ। ਇਹ ਮੁੰਡੇ ਉਹ ਨੇ ਕਿ ਜਿਹੜੇ ਘਰੇ ਜਾਂਦੇ ਨੇ ਤੇ ਵਿਚਾਰੇ ਬਸ ਉੱਥੇ ਜਾ ਕੇ ਵੀ ਸਕੂਨ ਲੈਣ ਜਾਂਦੇ ਨੇ, ਹਨਾ?
ਹਾਂਜੀ ਹਾਂ।
ਸਕੂਨ ਮਿਲਦਾ ਨੇ।
ਹਾਂਜੀ।
ਪੈਸੇ ਪੂਸੇ ਕਿਵੇਂ ਕਢਾਉਂਦੇ ਹੋ ਫਿਰ ਘਰਦਿਆਂ ਤੋਂ?
ਪੈਸੇ ਤਾਂ ਚਲੋ ਘਰ ਦੇ ਦੇ ਦਿੰਦੇ ਹੀ ਆ ਆਪੇ।
ਹਾਂ।
ਬਾਹਰ ਹੈ।
ਖਜ਼ਾਨਚੀ ਕੌਣ ਆ ਤੁਹਾਡਾ?
ਖਜ਼ਾਨਚੀ ਤਾਂ ਜੀ ਬਾਪੂ ਹੈ ਸਾਡਾ, ਡੈਡੀ ਹੈ।
ਅੱਛਾ, ਤੇ ਡੈਡੀ ਤੋਂ ਪੈਸੇ ਲੈਣੇ ਸੌਖੇ ਹੈਗੇ?
ਡੈਡੀ ਦੇ ਦਿੰਦੇ ਜੀ, ਆਪਾਂ ਜਾਈਦਾ ਦੇ ਦਿੰਦੇ ਆ, ਫਿਰ ਕਹਿ ਦਈਦਾ ਜੀ ਇੰਨਾ ਕੁ।
ਨਹੀਂ, ਫਿਰ ਜਦੋਂ ਤੁਸੀਂ ਜਾਂਦੇ ਹੋ ਫਿਰ ਕੁਛ ਤਾਂ ਉਹਨੂੰ ਕਹਿੰਦੇ ਹੋਵੋਗੇ, ਉਹ ਸਮਝ ਜਾਂਦੇ ਨੇ ਵੀ ਉਹਨੂੰ ਲੋੜ ਆ ਵੀ ਆਪੇ ਹੀ ਦੇ ਦਿੰਦੇ ਨੇ।
ਦੇ ਦਿੰਦੇ ਜੀ ਆਪੇ, ਆਪਾਂ ਦੱਸ ਦਈਦਾ ਵੀ ਇੰਨਾ ਖਰਚਾ ਹੋ ਗਿਆ, ਇੰਨਾ ਕੁ ਦੇ ਦਿਓ।
ਅੱਛਾ ਬਾਈ, ਚਮਕੌਰ ਸਾਹਿਬ ਵਾਲਿਆਂ ਦੀ ਖਾਸੀਅਤ ਦੱਸੋ। ਵੈਸੇ ਤਾਂ ਬਹੁਤ ਸਾਡਾ ਇਤਿਹਾਸ ਬੋਲਦਾ, ਪਰ ਕੀ ਖਾਸੀਅਤ ਹੈ ਤੁਹਾਡੀ ਮੁੰਡਿਆਂ ਦੀ ਚਮਕੌਰ ਸਾਹਿਬ ਵਾਲਿਆਂ ਦੀ?
ਹਾਂਜੀ। ਚਮਕੌਰ ਸਾਹਿਬ ਜੀ, ਇੱਕ ਤਾਂ ਆਪਣੀ ਸ਼ਹੀਦਾਂ ਦੀ ਧਰਤੀ ਹੈ ਚਮਕੌਰ ਸਾਹਿਬ। ਤੁਹਾਡਾ ਮਾਣ ਆਦਰ ਬਹੁਤ ਹੋਊਗਾ ਤੁਸੀਂ ਆਉਂਗੇ ਜਦੋਂ।
ਹੈਂ, ਪੱਕਾ?
ਹਾਂਜੀ।
ਠੀਕ ਹੈ, ਤੁਹਾਡੇ ਇੱਥੇ ਪ੍ਰੋਗਰਾਮ ਸ਼ੂਟ ਕਰਾਂਗੀ ਮੈਂ।
ਹਾਂਜੀ ਜ਼ਰੂਰ।
ਤੇ ਤੁਹਾਡੇ 'ਚ ਕੀ ਖਾਸੀਅਤ ਆ, ਖੂਬੀ?
ਖੂਬੀ ਆਪਣੇ ਚ ਐਡੀ ਖਾਸ ਤਾਂ ਹੈ ਨਹੀਂ ਜੀ ਕੋਈ।
ਅੱਛਾ, ਧਰਤੀ ਤੇ ਆਇਆਂ ਦਾ ਫਾਇਦਾ ਹੈਗਾ ਤੁਹਾਡਾ?
ਹਾਂਜੀ।
ਹੈ?
ਜ਼ਿੰਦਗੀ ਤਾਂ ਜੀ ਇੱਦਾਂ ਦੀ ਚੱਲਦੀ ਹੈ, ਲੱਗ ਤਾਂ ਰਿਹਾ ਨਹੀਂ ਅਜੇ ਕੋਈ ਫਾਇਦਾ ਹੈਗਾ ਸਾਡਾ।
ਕੋਈ ਫਾਇਦਾ ਨਹੀਂ?
ਨਹੀਂ।
ਚੱਲ ਠੀਕ ਹੈ, ਜੇ ਹੋਊਗਾ ਫਾਇਦਾ। ਮੁੰਡਾ ਅਕਾਊਂਟਸ ਦਾ ਕੰਮ ਕਰਦਾ। ਹਿੰਦੀ ਬੋਲੂ ਕਿ Punjabi?
हिंदी बोल दो।
ਅੱਛਾ, Happy birthday.
Thank you.
ਕਿੰਨੇ ਸਾਲ ਦੀ ਹੋ ਗਈ ਕੁੜੀ?
18 प्लस।
ਅੱਛਾ, ਚਲੋ ਹੁਣ ਤਾਂ ਲੀਗਲ ਹੋ ਗਏ ਹੈ ਨਾ 18 ਸਾਲ ਦੇ।
हाँ जी।
ਤੇ ਹੁਣ ਤਾਂ ਵੋਟਾਂ ਵੋਟਾਂ ਬਣਾਓਗੇ ਫਿਰ ਹੈ?
हाँ जी।
नहीं, ठीक है। तो फिर इतने क्या करते हो यूनिवर्सिटी में?
बीकॉम।
बीकॉम करते हो।
हाँ।
लड़कियां तो वैसे ही हिसाब किताब में तेज होती हैं, है ना?
हाँ जी, हाँ जी।
तो जब आप खाते पीते हो दोस्तों के साथ तो फिर हिसाब किताब करते हो वहां पे बैठ के?
हाँ जी, हाँ जी, करते हैं।
अच्छा।
वो तो करना पड़ता है।
अच्छा, करना पड़ता है मतलब।
हाँ जी। हाँ जी।
तो फिर कहाँ से आए हो वैसे?
Himachal.
ਮੈਨੂੰ ਦੇਖਿਆ ਨਾ, ਮੈਨੂੰ ਕੁੜੀ ਦੇਖ ਕੇ ਪਤਾ ਲੱਗ ਗਈ ਵੀ ਐਡੀ ਸੋਹਣੀ ਸੁਨੱਖੀ ਕੁੜੀ ਉਧਰਲੀ ਹੋ ਸਕਦੀ ਹੈ।
हाँ जी।
वहां पे मतलब पहाड़ों में जी नहीं लगता आपका?
अरे पहाड़ों में तो जी किसका नहीं लगता।
ਅੱਛਾ, ਨਹੀਂ ਮੈਨੂੰ ਐਂ ਦੱਸੋ ਵੀ ਚੱਲ ਹਿਮਾਚਲ ਵਾਲੀ ਕੁੜੀਆਂ ਨੂੰ ਲੈ ਕੇ ਨਾ ਬੜੀ ਗੱਲ ਫੈਲੀ ਹੋਈ ਹੈ, ਕਹਿੰਦੇ ਕੁੜੀਆਂ ਤੇਜ਼ ਬੜੀਆਂ ਹੁੰਦੀਆਂ ਹਿਮਾਚਲ ਵਾਲੀਆਂ, ਹੈ ਗੱਲ ਸੱਚੀ ਕਿ ਨਹੀਂ, ਕਿ ਐਵੇਂ ਕਹਿ ਦਿੰਦੇ?
अरे हम सबको तो नहीं कह सकते कि तेज होती हैं, बट कुछ तो होती हैं।
ਹਾਂ। ਅੱਛਾ, ਹਿਮਾਚਲ ਵਾਲੀ ਕੁੜੀਆਂ ਨੂੰ ਕਿਹੜੇ ਮੁੰਡੇ ਪਸੰਦ ਨੇ?
मेरे को तो हिमाचली पसंद है।
ਹੈਂ, ਪੰਜਾਬ ਵਾਲਿਓ ਬੇਇੱਜ਼ਤੀ ਹੋ ਗਈ ਤੁਹਾਡੀ।
नहीं, वैसे Punjabi लड़के भी अच्छे होते हैं, नो डाउट, बट यही है कि हिमाचली हो तो बेटर है।
ਅੱਛਾ। ਅੱਛਾ, ਮਤਲਬ ਵਿਆਹ ਫਿਰ ਉਧਰ ਹਿਮਾਚਲ ਵਾਲੇ ਨਾਲ ਹੀ ਕਰਾਉਣਾ?
हाँ जी, क्योंकि पॉसिबल नहीं है Punjabi हरियाणवी, not possible.
ਅੱਛਾ, ਨਹੀਂ ਕਿਵੇਂ ਕਿਵੇਂ ਦੇ ਹੁੰਦੇ ਨੇ ਇਹਨਾਂ ਬਾਰੇ ਫਿਰ ਦੱਸੋ ਆ ਕੇ, ਤਜਰਬਾ ਕੀ ਰਿਹਾ ਤੁਹਾਡਾ ਸਾਡੇ ਮੁੰਡਿਆਂ ਨਾਲ ਆ ਕੇ?
Punjabi लड़के, Punjabi लड़के अच्छे होते हैं, नेचर वाइज बहुत अच्छे होते हैं।
ਹਾਂ, ਖੁੱਲੇ ਦਿਲ ਦੇ ਹੁੰਦੇ ਆ?
हाँ जी।
ਅੱਛਾ, ਠੀਕ ਹੈ। ਮੁੰਡਿਓ, ਕੁੜੀ ਨੇ ਤਾਰੀਫ ਕੀਤੀ ਹੈ, ਹੁਣ ਤੁਹਾਨੂੰ ਗੱਲ ਕਰਨੀ ਪੈਣੀ ਹੈ।
अरे ये तो मेरे दोस्त हैं, इनसे तो बात होती रहती है, ये तो मेरे फ्रेंड्स हैं।
ਅੱਛਾ, ਹੈ ਮੇਰੇ ਨਾਲ ਤਾਂ ਕਰੋਗੇ? ਆ ਜਾਓ ਫਿਰ, ਫਰੈਂਡਸ ਨੇਗੇ ਇਹ। ਅੱਛਾ, ਮੁੰਡੇ ਕੁੜੀਆਂ ਦੀ ਦੋਸਤੀ ਹੈ, ਮੈਨੂੰ ਐਂ ਦੱਸੋ ਵੀ ਮੁੰਡਿਆਂ ਨੂੰ ਕੁੜੀਆਂ ਨਾਲ ਦੋਸਤੀ ਨਿਭਾਉਣ ਦੇ ਵਿੱਚ ਕਿੰਨੀਆਂ ਕੁ ਕੰਪਲਿਕੇਸ਼ਨਸ ਆਉਂਦੀਆਂ ਨੇ?
ਜਮਾ ਵੀ ਨਹੀਂ, ਉਹ ਤਾਂ ਜਿਹੜਾ ਇੰਟਰੋਵਰਟ ਬੰਦਾ ਹੁੰਦਾ ਉਹਨੂੰ ਕੰਪਲਿਕੇਸ਼ਨ ਆਉਂਦੀ ਹੈ, ਸਾਨੂੰ ਨਹੀਂ ਆਉਂਦੀ।
ਅੱਛਾ। ਅੱਛਾ, ਤੁਸੀਂ ਓਪਨ ਹੋ, ਖੁੱਲੇ ਹੋ।
ਹਾਂਜੀ।
ਪਰ ਆਏ ਨੇ ਕਈ ਮੁੰਡੇ ਕਹਿੰਦੇ ਨੇ ਵੀ ਕੁੜੀਆਂ ਨਖਰੇ ਕਰਦੀਆਂ, ਅਸੀਂ ਝੱਲ ਨਹੀਂ ਸਕਦੇਗੇ।
ਉਹ ਤਾਂ ਫਿਰ ਸਹੇਲੀ ਵਾਲਾ ਕੰਮ ਹੋ ਗਿਆ ਨਾ, ਸਹੇਲੀ ਕਰਦੀ ਹੁੰਦੀ ਨਖਰੇ, ਦੋਸਤ ਥੋੜੀ ਨਖਰੇ ਕਰਦੀ ਆ।
ਉਹ ਤਾਂ ਫਰੈਂਡ ਵੀ ਤਾਂ ਸਹੇਲੀ ਹੋ ਗਈ।
ਚਲੋ Punjabi ਚ ਹੋ ਗਈ, ਇੰਗਲਿਸ਼ 'ਚ ਤਾਂ ਫਰੈਂਡ ਹੀ ਹੋਈ।
ਅੱਛਾ, ਇਹ ਠੀਕ ਹੈ। ਤੇ ਕਿੰਨੀਆਂ ਕੁ ਸਹੇਲੀਆਂ ਬਾਈ ਤੁਹਾਡੀਆਂ?
ਹਾਂਜੀ। ਆਹ ਦੇਖੋ, ਆਹ ਸਹੇਲੀਆਂ ਹੀ ਹੈ।
ਅੱਛਾ, ਠੀਕ ਹੈ, ਜੀ ਲੱਗ ਜਾਂਦਾ? ਤੇ ਮੁੰਡਿਆਂ ਦੀ ਕੁੜੀਆਂ ਦੀ ਦੋਸਤੀ ਚੋਂ ਕੰਪੇਅਰ ਕਰੀਏ ਤਾਂ ਫਿਰ ਬੈਸਟ ਕਿਹੜੀ ਹੈ?
ਲੱਗਿਆ ਪਿਆ ਹੈ। ਮੈਂ ਇਹਦੇ ਕੰਪੈਰੀਜ਼ਨ ਬਾਰੇ ਨੋ ਕਮੈਂਟਸ ਹੀ ਕਹੂੰਗਾ।
ਅੱਛਾ, ਲੋਕ ਮੈਂ ਫਸ ਜਾਊਂਗਾ ਜੇ ਮੈਂ ਇੱਧਰ ਜਾਊਂਗਾ ਤੇ ਉਧਰੋਂ ਦੋਨੋਂ ਅੱਗੇ ਪਿੱਛੇ ਖੜੇ ਨੇ।
ਹਾਂਜੀ, ਦੋਨੋਂ ਖੜੇ ਆ। ਹਾਂਜੀ,
ਅੱਛਾ, ਮੈਨੂੰ ਐਂ ਦੱਸੋ ਤੁਹਾਡਾ ਸਭ ਤੋਂ ਖਤਰਨਾਕ ਬੰਦਾ ਕੌਣ ਹੈਗਾ ਇੱਥੇ ਗਰੁੱਪ 'ਚ? ਮੈਨੂੰ
ਇਸ ਬੰਦੇ ਤੋਂ ਪਿੱਛੇ ਖੜਾ ਹੈ ਸਭ ਤੋਂ ਖਤਰਨਾਕ ਬੰਦਾ।
ਕਿਹੜਾ? ਕੈਮਰਾ ਕਰ ਦੋ ਉਧਰ ਨੂੰ ਬਾਈ।
ਉਹ ਜਿਹੜਾ ਲੁੱਕ ਰਿਹਾ, ਜਿਹੜਾ ਲੁੱਕ ਰਿਹਾ।
ਕਿਹੜਾ ਖੜਾ? ਸਤਿ ਸ਼੍ਰੀ ਅਕਾਲ ਤਾਂ ਆਏ, ਸਤਿ ਸ਼੍ਰੀ ਅਕਾਲ ਬੁਲਾਈ ਹੈ, ਲੀਡਰ ਲੱਗੂਗਾ ਬਾਈ। ਆ ਜਾ, ਆ ਜਾ ਵੀਰੇ। ਹੁਣ ਮੁੰਡੇ ਨੇ ਤਾਰੀਫ ਕੀਤੀ, ਕਹਿੰਦਾ ਮੁੰਡਾ ਸਾਡਾ ਖਤਰਨਾਕ ਹੈ।
ਨਾ ਨਾ, ਤਾਰੀਫ ਤਾਂ ਨਹੀਂ ਸੀ।
ਹੈਂ, ਬੇਇੱਜ਼ਤੀ ਕੀਤੀ ਹੈ?
ਬਸ ਜੀ ਬਸ।
ਹੈਂ ਬਾਈ, ਕਿੰਨੀ ਕੁ ਬੇਇੱਜ਼ਤੀ ਕਰਦੇ ਹੈਗੇ?
ਪਿਆਰ ਹੈ,
ਬਸ ਜੀ, ਚੱਲੀ ਜਾਂਦੀ ਸਾਡੇ ਵਾਧੂ।
ਹੈਂ, ਮੁੰਡਿਆਂ ਦਾ ਪਿਆਰ ਦਿਖਾਉਣ ਦਾ ਤਰੀਕਾ ਕਿਹੋ ਜਿਹਾ, ਤੁਸੀਂ ਕਿਵੇਂ ਪਿਆਰ ਦਿਖਾਉਂਦੇ ਹੋ ਇੱਕ ਦੂਜੇ ਨੂੰ?
ਨਹੀਂ ਕਰਦੇ ਅਸੀਂ, ਪਿਆਰ ਆ।
ਬਸ ਜੀ, 2 ਦਿਨ ਲਾ ਦੀ ਅਸੀਂ ਆਪਾਂ ਉੱਧਰ ਲੱਗ ਜਾਂਦੇ, ਉੱਧਰ ਇੱਧਰ ਤੇ ਉੱਧਰ ਲਾ ਦਿੰਦੇ, ਬਸ ਗੱਲ ਕਰ ਫਿਰ।
ਸੀਪ ਲਾਉਨੇ ਹੋ ਇੱਥੇ? ਹੈ, ਇਹ ਸੀਪ ਲੱਗਦੀ ਕਿਵੇਂ ਆ?
ਹਾਂਜੀ ਹਾਂ।
ਮੈਨੂੰ ਥੋੜੀ ਕੋਈ ਗੇਮ ਗੂਮ ਪਾ ਕੇ ਦਿਖਾਓ ਫਿਰ।
ਇਹ ਮਾਹੌਲ ਹੁੰਦਾ ਹੀ ਆਪਣਾ ਆਪਣਾ, ਇਹ
ਇਹ ਕੰਮ
ਅੱਛਾ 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 ਅੱਛਾ, ਅਜੇ ਮੂਡ ਬਣਿਆ ਨਹੀਂ।
ਮਾਹੌਲ ਕ੍ਰੀਏਟ ਕਰਨਾ ਪੈਂਦਾ, ਇਸ ਹਿਸਾਬ ਨਾਲ ਲੱਗਦੀ। ਹਾਂਜੀ ਹਾਂ, ਉਸ ਹਿਸਾਬ ਨਾਲ ਲੱਗਦੀ।
ਅੱਛਾ ਅੱਛਾ, ਤੇ ਕੀ ਕਰਦੇ ਰਹਿੰਦੇ ਹੋ ਬਾਈ ਯੂਨੀਵਰਸਿਟੀ 'ਚ ਸਾਰਾ ਦਿਨ ਫਿਰ?
ਬਸ ਜੀ, ਕਦੇ ਕਲਾਸ ਲਾ ਲਈ ਦੀ ਹੈ, ਕਦੇ ਘੁੰਮ ਕੇ ਆਈਦਾ, ਸਟੂਸੀ ਵਗੈਰਾ ਦੇ ਖਾਣ ਪੀਣ ਚੱਲੇ ਜਾਂਦੇ, ਹੋਰ ਤਾਂ ਕਿਆ ਜੀ।
ਅੱਛਾ ਅੱਛਾ, ਖਾਣ ਪੀਣ ਦੇ ਸ਼ੌਕ, ਹੋਸਟਲ?
ਹੋਸਟਲ ਨਹੀਂ ਹੈ ਜੀ, ਆਪਾਂ 25 ਸੈਕਟਰ ਰਹਿੰਦੇ ਹਾਂ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ, ਮਹਾਰਾਣਾ ਪ੍ਰਤਾਪ ਹੋਸਟਲ 'ਚ।
ਤੇ ਜੇ ਆਪਾਂ ਗੱਲ ਕਰੀਏ ਜਿਵੇਂ ਹੁਣ ਘਰਾਂ ਤੋਂ ਆ ਗਏ, ਘਰ ਛੱਡ ਕੇ, ਕਿੱਥੋਂ ਦੇ ਹੋ?
ਮੈਂ ਜੀ ਚਮਕੌਰ ਸਾਹਿਬ ਤੋਂ ਹੀ।
ਚਮਕੌਰ ਸਾਹਿਬ ਦੇ ਨੇ ਬਾਈ, ਮੈਨੂੰ ਪਹਿਲਾਂ ਵੀ ਉਹ ਮਿਲੇ ਨੇਗੇ।
ਹਾਂਜੀ ਹਾਂ।
ਤੇ ਚਮਕੌਰ ਸਾਹਿਬ ਤੋਂ ਘਰੋਂ ਆਏ ਹੋ ਤੇ ਘਰ ਦੀ ਯਾਦ ਤਾਂ ਆਉਂਦੀ ਹੋਣੀ
ਨਹੀਂ, ਮੈਂ ਸ਼ਨੀਵਾਰ ਨੂੰ ਲੰਘ ਜਾਂਦਾ ਜੀ ਘਰੇ।
ਹੈ?
ਸ਼ਨੀ ਐਤਵਾਰ ਘਰੇ ਲੰਘ ਜੀਦਾ ਹੈ।
ਸ਼ਨੀਵਾਰ, ਹਰ ਸ਼ਨੀਵਾਰ ਇਹਨੇ ਘਰ ਜਾਣਾ ਹੀ ਹੈ।
ਘਰ ਦੇ ਕਹਿਣਗੇ ਇਹੋ ਜਿਹਾ ਭੇਜਿਆ ਨਾ ਭੇਜਿਆ ਵਰਗਾ ਹੀ ਆ, ਉਹਦੀ ਆ ਜਾਂਦਾ ਚੱਕ ਕੇ ਬੈਗ ਹੈ।
ਨਹੀਂ, ਘਰ ਦੇ ਕਹਿੰਦੇ ਜਾ, ਇਹ ਜਾਣ ਕੇ ਜਾਂਦਾ ਘਰੇ।
ਜਾ। ਹਰ ਵੀਕਐਂਡ ਜਾਂਦੇ ਹੋ ਫਿਰ?
ਮੈਨੂੰ ਤਾਂ ਜਾਣਾ ਪੈਂਦਾ।
ਕੀ ਚੱਕਰ ਹੈ?
ਕੁਛ ਮਤਲਬ ਪ੍ਰੋਬਲਮ ਕਰਕੇ ਜਾਣਾ ਪੈਂਦਾ ਹੈ।
ਪ੍ਰੋਬਲਮ ਆ। ਮੈਂ ਕਿਹਾ ਕਿਤੇ ਵੈਸੇ ਜੀ ਨਹੀਂ ਲੱਗਦਾ ਉੱਥੇ, ਕੁਝ ਹੋਵੇ ਜਿੱਥੇ ਜੀ ਲੱਗਦਾ ਹੋਵੇ।
ਹਾਂਜੀ। ਜੀ ਤਾਂ ਲੱਗਿਆ ਪਿਆ ਹੈ, ਜਾਣ ਦਾ ਮਨ ਨਹੀਂ ਕਰਦਾ, ਪਰ ਜਾਣਾ ਪੈਂਦਾ ਹੈ।
ਮਜਬੂਰੀਆਂ ਨੇ।
ਹਾਂਜੀ, ਮਜਬੂਰੀਆਂ ਨੇ।
ਤੇ ਕੀ ਕਰਨਾ ਬਈ ਤੁਸੀਂ ਅੱਗੇ ਫਿਰ, ਜ਼ਿੰਦਗੀ ਦਾ ਕੀ ਅਸੂਲ ਹੈ?
ਬਸ ਜੀ, ਇਹ ਤਾਂ ਬੀਕਾਮ ਕਰਨੀ ਹੈ ਜੀ, ਉਹਦੇ ਬਾਅਦ ਦੇਖਾਂਗੇ ਕੀ ਕਰਨੀ।
ਉਹ ਹੈ ਤਾਂ ਮਤਲਬ ਸਲਾਹਾਂ ਬਣਾਈਆਂ ਹੀ ਆ, ਇਹ ਧੱਕੇ ਨਾਲ ਹੀ ਆ ਗਏ ਬੀਕਾਮ ਚ ਵੀ ਮੈਨੂੰ ਲੱਗਦਾ।
ਨਹੀਂ, ਐ ਤੇ ਪਲੱਸ 1 ਪਲੱਸ 2 ਕਾਮਰਸ 'ਚ ਕੀਤੀ ਸੀਗੀ, ਉਹ ਤੋਂ ਬਾਅਦ ਬੀਕਾਮ ਰੱਖ ਲਿਆ ਜੀ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਅੱਗੇ ਦੇਖਾਂਗੇ ਹੁਣ ਕਿਆ ਬਣਦਾ ਜੀ। ਹਾਂਜੀ ਹਾਂ।
ਚੱਲ ਵਧੀਆ ਗੱਲ ਹੈ, ਵਧੀਆ ਤੁਸੀਂ ਕਰੋ। ਤੇ ਹੋਰ ਫਿਰ ਕੁਝ ਕਹਿਣਾ ਚਾਹੋ? ਕਿਸੇ ਯਾਰ ਦੋਸਤ ਦੀ ਕੋਈ ਚੁਗਲੀ ਚਗਲੀ ਕਰਨੀ ਹੋਵੇ ਤਾਂ ਮੈਨੂੰ ਦੱਸੋ।
ਨਹੀਂ ਨਹੀਂ, ਚੁਗਲੀ ਤਾਂ ਕਿਆ ਹੀ ਕਰਨੀ ਹੈ ਸਭ ਦੀ।
ਹੂੰ ਹੈਂ, ਮੁੰਡੇ ਚੁਗਲੀਆਂ ਕਰਦੇ ਆ? ਕਰਦੇ ਕਰਦੇ ਹੋਣਗੇ।
ਨਹੀਂ, ਚੁਗਲੀ ਤਾਂ ਨਹੀਂ ਕਰਦੇ। ਸਿੱਪਾ ਲਾ ਦੀ ਨਹੀਂ ਹੈ, ਚੁਗਲੀ ਨਹੀਂ ਕਰਦੇ।
ਤੁਸੀਂ ਸੀਪ ਕਹਿ ਦਿੰਦੇ ਹੋ ਤੇ ਚੁਗਲੀ ਹੁੰਦੀ ਹੈ, ਕਰਦੇ ਤਾਂ ਹੋਵੋਗੇ। ਜੇ ਮੰਨ ਲਓ ਤੁਹਾਡੇ ਨਾਲ ਚਲੋ ਕੋਈ ਮੁੰਡਾ ਹੈ ਹਨਾ, ਤੁਹਾਡਾ ਦੋਸਤ ਹੈ, ਉਹਨੂੰ ਚਲੋ ਕੋਈ ਮੰਨ ਲਓ ਵੀ ਕੋਈ ਪਸੰਦ ਆ ਗਿਆ ਅੱਗੇ, ਤੁਸੀਂ ਇਹ ਤਾਂ ਨਹੀਂ ਹੈਗੇ ਜਾ ਕੇ ਉਹਦਾ ਕੰਮ ਖਰਾਬ ਕਰਦੇ ਹੋ?
ਨਾ। ਹਾਂਜੀ। ਨਹੀਂ, ਕੋਸ਼ਿਸ਼ ਤਾਂ ਕਰੀ ਦੀ ਆਪਣੇ ਵੱਲੋਂ ਕਿ ਬਣਾ ਦਈਏ।
ਅੱਛਾ, ਮੈਂ ਵੀ ਕਿਤੇ ਕਹਿ ਰਿਹਾ ਵੀ ਕੰਮ ਖਰਾਬ ਕਰ ਦਈਏ।
ਨਹੀਂ ਨਹੀਂ, ਕੋਸ਼ਿਸ਼ ਖਰਾਬ ਤਾਂ ਕਾਹਨੂੰ ਕਰਨੀ।
ਹੈਂ? ਹੈਂ? ਠੀਕ ਹੈ ਠੀਕ ਹੈ, ਸਹੀ ਹੈ, ਮੁੰਡੇ ਸਿਆਣੇ ਨੇ।
ਬਣਵਾ ਦੀ।
ਹੈ ਮਾਹੌਲ ਕਿਵੇਂ ਹੈ, ਠੀਕ ਹੈ?
ਐਜ਼ ਆਲਵੇਸ ਜ਼ਿਆਦਾ ਹੁੰਦਾ ਡੇਲੀ। ਹੂੰ।
ਕਿੰਨੇ ਕੁ ਗੇੜੇ ਲੱਗ ਜਾਂਦੇ ਨੇ ਸਟੂਸੀ ਦੇ?
10-15 ਦਾ ਲੱਗ ਹੀ ਜਾਂਦੇ ਦਿਨ ਦੇ।
ਅੱਛਾ, ਜੇ ਬਾਈ ਮੰਨ ਲਓ ਤੁਹਾਡਾ ਕੋਈ ਗੈਂਗ ਹੋਵੇ ਆ, ਤੁਹਾਡੇ ਦੋਸਤ, ਲੀਡਰ ਕੌਣ ਆ ਤੁਹਾਡੇ ਚੋਂ ਗੈਂਗ ਦਾ?
ਹਾਂਜੀ। ਗੈਂਗ ਹੀ ਹੈ। ਲੀਡਰ ਕੋਈ ਨਹੀਂ ਹੁੰਦਾ ਬਸ।
ਲੀਡਰ ਤਾਂ ਫਿਰ ਤੁਹਾਨੂੰ ਬਣਾਉਣਾ ਪਊ।
ਨਹੀਂ ਨਹੀਂ, ਜ਼ਰੂਰੀ ਥੋੜੀ ਹੈ। ਜੋ ਜਿੱਦਾਂ ਕਹਿੰਦਾ ਉਦਾਂ ਮੰਨ ਲੈਂਦੇ ਆਪਾਂ।
ਆਈ ਮੰਨ ਲੈਂਦੇ ਹੋ।
ਹੂੰ ਹੂੰ।
ਤੇ ਫਿਰ ਮਤਲਬ ਖਾਣ ਪੀਣ ਨੂੰ ਕੌਣ ਖੁੱਲ੍ਹਾ ਹੈਗਾ ਜਿਹੜਾ ਖਾਂਦਾ ਪੀਂਦਾ ਦੱਬ ਕੇ ਹੈ?
ਸਾਹਿਲ।
ਸਾਹਿਬ ਖਾਂਦਾ ਹੈ?
ਸਾਹਿਲ ਸਾਹਿਲ।
ਸਾਹਿਲ ਬਾਈ, ਲੱਗਦਾ ਨਹੀਂ ਤੁਹਾਨੂੰ, ਖਾਂਦੇ ਬਹੁਤ ਹੋ ਤੁਸੀਂ।
ਉਹ ਖਾਂਦਾ ਹੈ।
ਹੈਂ? ਕੀ ਖਾਂਦੇ ਹੋ? ਕੁੱਟ ਕੱਟ ਤਾਂ ਨਹੀਂ ਖਾਂਦੇ?
ਹਾਂਜੀ।
ਕੁੱਟ ਕੱਟ ਤਾਂ ਨਹੀਂ ਖਾਂਦੇ?
ਗਾਲਾਂ ਗੁਲਾ ਖਾ ਲੈਂਦਾ ਹੈ।
ਗਾਲਾਂ ਗੂਲਾਂ ਖਾਂਦੇ ਆ। ਅੱਛਾ ਅੱਛਾ, ਇਹ ਤਾਂ ਢਿੱਡ ਗਾਲਾਂ ਨਾਲ ਭਰਦਾ ਨਾ।
ਹੋਰ ਹੋਰ, ਨਹੀਂ ਭਰਦਾ ਨਹੀਂ ਹੈਗਾ, ਰੱਜਦਾ ਹੀ ਨਹੀਂ ਹੈਗਾ।
ਰਾਤਾਂ ਨਹੀਂ ਉੱਠਣ ਸਾਰ ਤੜਕੇ ਗਾਲਾਂ ਨਾਲ ਸ਼ੁਰੂਆਤ ਹੁੰਦੀ।
ਹੋਰ।